ਅ, ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਔਰ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅ, ਬਹੁਤ ਵਧੀਆ ਲੱਗਿਆ। ਸਭ ਤੋਂ ਪਹਿਲਾਂ ਮੈਂ ਆਪਣੇ ਸਮੁੱਚੇ ਡਿਪਾਰਟਮੈਂਟ ਨੂੰ ਅ, ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਉਪਰਾਲਾ, ਮਹਿਲਾਵਾਂ ਨੇ ਆਪਣੇ ਘਰਾਂ ਦੇ ਵਿੱਚ ਪ੍ਰੋਡਕਟ ਜਿਹੜੇ ਆ ਉਹ ਤਿਆਰ ਕੀਤੇ ਤੇ ਉਹਨਾਂ ਨੂੰ ਸੇਲ ਵੀ ਕਰਦੇ ਆ, ਤੇ ਇਹਦੇ ਨਾਲ ਬੰਦਾ ਘਰੇ ਬੈਠਾ ਜਿਹੜਾ ਵਾ ਉਹ ਆਪਣੀ ਕਮਾਈ ਵੀ ਕਰ ਸਕਦਾ ਹੈ ਤੇ ਅੱਗੇ ਉਹਨਾਂ ਦਾ ਜਿਹੜਾ ਜਿੰਨਾ ਹੁਨਰ ਹੈ, ਜਿਸ ਢੰਗ ਨਾਲ ਉਹ ਮਾਰਕੀਟਿੰਗ ਕਰਕੇ ਅੱਗੇ ਆਪਣਾ ਵਪਾਰ ਨੂੰ ਅੱਗੇ ਵਧਾ ਸਕਦਾ ਹੈ। ਐਵੇਂ ਸਾਡੇ ਬਾਕੀ ਡਿਪਾਰਟਮੈਂਟਸ ਨੇ ਜਿਹੜੇ ਅ, ਅਲੱਗ-ਅਲੱਗ ਚੀਜ਼ਾਂ ਤੇ ਜਿਹੜੀ ਜਾਗਰੂਕਤਾ ਫੈਲਾਉਂਦੇ ਨੇ ਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ, ਚਾਹੇ ਸਾਡੇ ਹੈਲਥ ਵਾਲੇ ਨੇ, ਤੇ ਵਧੀਆ ਲੱਗਿਆ।
ਭੈਣਾਂ ਵੱਲੋਂ ਆਪਣਾ ਰੁਜ਼ਗਾਰ ਚਲਾਇਆ ਜਾ ਰਿਹਾ ਹੈ, ਸਰਕਾਰ ਵੱਲੋਂ ਉਹਨਾਂ ਦੀ ਕਿਹੋ ਜਿਹੀ ਮਦਦ ਕੀਤੀ ਜਾ ਰਹੀ?
ਸਰਕਾਰ ਸਮੇਂ-ਸਮੇਂ ਤੇ ਜਿਹੜੀ ਉਹਨਾਂ ਨੂੰ ਕੋਈ ਪ੍ਰੋਡਕਟ ਬਣਾਉਣ ਲਈ ਮਸ਼ੀਨਾਂ ਦੀ ਲੋੜ ਪੈਂਦੀ ਹੈ ਤੇ ਉਹ ਸਬਸਿਡੀ ਤੇ ਜਾਂ ਕਈ ਵਾਰ ਅ, ਬਿਨਾਂ ਸਬਸਿਡੀ ਤੋਂ ਵੀ ਅ, ਸਿੱਧੀਆਂ ਵੀ ਜਿਹੜੀਆਂ ਕੋਈ ਫ੍ਰੀ ਵੀ ਉਹ ਵੀ ਅ, ਮੁਹੱਈਆ ਕਰਵਾਉਂਦੀ ਹੈ। ਸੋ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਖੁਦ ਅ, ਨਿੱਜੀ ਤੌਰ ਤੇ ਇਹਨਾਂ ਦੀ ਜ਼ਰੂਰ ਵੱਡੀ ਮਦਦ ਕਰਾਂਗੇ।
ਹਰ ਸਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਔਰਤਾਂ ਦੇ ਨਾਲ ਧੱਕੇਸ਼ਾਹੀ ਅ, ਵੇਖਣ ਨੂੰ ਮਿਲਦੀ ਰਹਿੰਦੀ ਹੈ। ਕੀ ਨਵਾਂ ਪਲ- ਅ, ਜਿਹੜਾ ਕਾਨੂੰਨ ਕੋਈ ਲਿਆਂਦਾ ਜਾ ਰਿਹਾ ਕਿ ਇਹਨਾਂ ਦੀ ਸੁਰੱਖਿਆ ਨੂੰ ਹੋਰ ਯਕੀਨੀ ਬਣਾਇਆ ਜਾ
ਆ ਦੇਖੋ, ਐਕਟ ਤੇ ਕਾਨੂੰਨ ਪਹਿਲਾਂ ਹੀ ਬਣਿਆ, ਪਰ ਸਾਨੂੰ ਇਹ ਸਮਾਜ ਨੂੰ ਖੁਦ ਸਿਆਣਾ ਹੋਣਾ ਪੈਣਾ ਕਿ ਅ, ਮਨੁੱਖ ਕੋਈ ਵੀ ਹੈ, ਚਾਹੇ ਉਹ ਔਰਤਾਂ ਨੇ ਚਾਹੇ ਮਰਦ ਹੈ, ਉਹ ਇੱਕ ਵਾਰੀ ਇਸ ਜ਼ਿੰਦਗੀ ਤੇ ਹੈ, ਸੋ ਉਹਦੇ ਨਾਲ ਸਹੀ ਵਤੀਰੇ ਨਾਲ ਹੀ ਸਾਨੂੰ ਜ਼ਿੰਦਗੀ ਜਿਹੜੀ ਕਰਨੀ ਚਾਹੀਦੀ।
ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਕੀ ਸੰਦੇਸ਼ ਹੈ ਇਸ ਦਿਵਸ ਮੌਕੇ ਅਤੇ ਕੀ ਕਹਿਣਾ ਚਾਹੋਗੇ?
ਅ, ਮੈਂ ਇਸ ਅ, ਦਿਵਸ ਤੇ ਇਹੀ ਕਹਿਣਾ ਕਿ ਸਾਡੇ ਜਿਹੜੀਆਂ ਔਰਤਾਂ ਵਾ ਉਹਨਾਂ ਦਾ ਅਹਿਮ ਰੋਲ ਹੈ ਸਾਡੀ ਜ਼ਿੰਦਗੀ ਦੇ ਵਿੱਚ। ਅ, ਚਾਹੇ ਸਾਨੂੰ ਬਚਪਨ ਤੋਂ ਜਦੋਂ ਅਸੀਂ ਪਲਦੇ ਹਾਂ ਤੇ ਮਾਂ ਦੇ ਹੱਥਾਂ ਦੇ ਵਿੱਚ ਹੀ ਜਿਹੜਾ ਪਲਦੇ ਹਾਂ, ਮਾਂ ਹੀ ਬੱਚੇ ਦਾ ਧਿਆਨ ਰੱਖਦੀ ਹੈ, ਤੇ ਇਸ ਸਮਾਜ ਨੂੰ, ਸ੍ਰਿਸ਼ਟੀ ਨੂੰ ਜਿਹੜੀ ਔਰਤ ਚਲਾਉਂਦੀ ਹੈ, ਸਾਨੂੰ ਅ, ਸਾਰਿਆਂ ਨੂੰ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਸਰ, ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਤੁਹਾਡਾ ਇੱਕ ਅਹਿਮ ਰੋਲ ਮੰਨਿਆ ਜਾਂਦਾ ਹੈ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ ਬਾਲ ਵਿਕਾਸ ਤੇ ਇਸਤਰੀ ਭਲਾਈ ਵਿਭਾਗ ਦੇ ਤੁਸੀਂ ਮੁਖੀ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ। ਮੈਂ ਸਰ ਆਪ ਜੀ ਦੇ ਧਿਆਨ ਚ ਲੈਣਾ ਚਾਹੁੰਦਾ, ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਤੇ ਅਸੀਂ ਜਿਹੜੀ ਅੱਜ ਸਟਾਲਸ ਲੱਗੀਆਂ ਹੈਗੀਆਂ, ਵੱਖ-ਵੱਖ ਲੱਗੀਆਂ ਨੇ, ਵੱਖ-ਵੱਖ ਸਟਾਲਾਂ ਦੇ ਦੌਰਾਨ ਅਸੀਂ ਜਿਹੜੀ ਅੱਜ ਇੱਕ ਆਪਣੀ ਸਟਾਲ ਲਗਾਈ ਹੈ ਜ਼ਿਲ੍ਹਾ ਬਾਲ ਸੁਰੱਖਿਆ unit, Directorate Social Security Women and Child Development ਦੇ ਅੰਦਰ ਇਹ ਸਾਡੀ ਯੂਨਿਟ ਬਣੀ ਹੋਈ ਹੈ ਜ਼ਿਲ੍ਹਾ ਪ੍ਰੋਗਰਾਮ ਦਫ਼ਤਰ ਦੇ ਅੰਦਰ, ਤੇ ਡੀਸੀ ਦਫ਼ਤਰ ਦਾ ਕਮਰਾ ਨੰਬਰ ਤਿੰਨ ਸੌ ਗਿਆਰਾਂ ਤੀਜੀ ਮੰਜ਼ਿਲ ਤੇ ਸਾਡਾ ਦਫ਼ਤਰ ਹੈ। ਸਾਡੇ ਵਿਭਾਗ ਵੱਲੋਂ ਜ਼ੀਰੋ ਤੋਂ ਅਠਾਰਾਂ ਸਾਲ ਦੇ ਬੱਚਿਆਂ ਦੀ ਸੁਰੱਖਿਆ ਅਤੇ ਦੇਖਭਾਲ ਯਕੀਨੀ ਬਣਾਉਣਾ ਸਾਡੀ ਜ਼ਿੰਮੇਵਾਰੀ ਬਣਦੀ ਹੈਗੀ ਹੈ। ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਯੌਨ ਸ਼ੋਸ਼ਣ ਹੈ, ਬਾਲ ਮਜ਼ਦੂਰੀ ਹੈਗੀ ਹੈ, ਚਾਈਲਡ ਔਰ ਇਸ ਤੋਂ ਇਲਾਵਾ ਕਈ ਵੱਖ-ਵੱਖ ਸੈਕਸੁਅਲ ਅਬਿਊਜ਼ ਹੈ, ਫਿਜ਼ੀਕਲ ਅਬਿਊਜ਼ ਹੈਗੇ, ਉਹਨਾਂ ਦੀ ਰੋਕਥਾਮ, ਮਤਲਬ ਉਹਨਾਂ ਨੂੰ ਰੋਕਣਾ, ਬੱਚਿਆਂ ਨੂੰ ਸਹਾਇਤਾ ਦੇਣਾ, ਉਹ ਸਾਡੀ ਜ਼ਿੰਮੇਵਾਰੀ ਹੈ। ਇਸੇ ਤਰ੍ਹਾਂ ਜਿਵੇਂ ਚਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਅਸੀਂ ਸਕਾਲਰਸ਼ਿਪ ਵੀ ਦੇ ਰਹੇ ਹੈਗੇ ਹਾਂ, ਜਿਹਦੇ ਨਾਲ ਬੱਚਿਆਂ ਦੀ ਸਿੱਖਿਆ ਨੂੰ ਯਕੀਨੀ ਬਣਾਇਆ ਜਾ ਸਕਦਾ ਹੈ।
ਕਈ ਵਾਰ ਬੱਚੇ ਛੋਟੇ ਜਿਹੜੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੈਕਸੁਅਲ ਅਬਿਊਜ਼ ਜਾਂ ਅ, ਅ, ਕਿਸੇ ਵੀ ਮਾੜੀ ਮਨਸ਼ਾ ਦਾ।
ਹਾਂ, ਉਹ ਇਹ ਤਾਂ ਹੀ ਉਹ ਅਸੀਂ ਉਹਨੂੰ ਬੱਚਾ ਹੀ ਕਹਿੰਦੇ ਆ ਨਾ। ਜਿਹੜਾ ਐਕਟ ਸਾਡਾ ਜੁਵਨਾਈਲ ਜਸਟਿਸ ਐਕਟ, ਉਹ ਕਹਿੰਦੇ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬੱਚਾ ਹੀ ਹੈਗਾ। ਉਹ ਬੱਚੇ ਨੂੰ ਇਨੋਸੈਂਟ ਹੈ, ਉਹਨੂੰ ਬਿਲਕੁਲ ਵੀ ਨਹੀਂ ਪਤਾ ਹੈ। ਇਹ ਮਾਪਿਓ ਦੇ ਉੱਤੇ ਡਿਪੈਂਡ ਕਰਦਾ ਹੈ ਵੀ ਉਸ ਬੱਚੇ ਦੇ ਉਹ ਕੰਟਰੋਲ ਨੂੰ ਕਿਸ ਤਰ੍ਹਾਂ ਦੇਖਣਾ ਹੈ, ਉਹਨੂੰ ਕਿਵੇਂ ਸਮਝਣਾ ਹੈਗਾ। ਸਾਡਾ ਬੱਚਾ ਜੇ ਘਰੇ ਨਰਵਸ ਰਹਿ ਰਿਹਾ ਹੈਗਾ, ਇਟਸ ਮੀਨ ਕੁਝ ਨਾ ਕੁਝ ਪ੍ਰੋਬਲਮ ਚੋਂ ਕ੍ਰੀਏਟ ਹੋ ਰਹੀ ਹੈਗੀ। ਜੇ ਉਹ ਹਸਮੁਖ ਹੈਗਾ ਤਾਂ ਸਾਡਾ ਬੱਚਾ ਤੰਦਰੁਸਤ ਜਾਂ ਹੈਲਥੀ ਵੀ ਹੋ ਸਕਦਾ, ਪਰ ਸਾਨੂੰ ਬੱਚੇ ਦੇ ਨਾਲ ਘੱਟੋ ਘੱਟ ਇੱਕ ਘੰਟਾ ਟਾਈਮ ਤੱਕ ਸਪੈਂਡ ਕਰਨਾ ਹੀ ਚਾਹੀਦਾ ਹੈ, ਤਾਂ ਜੋ ਬੱਚੇ ਦੇ ਨਾਲ ਸਾਨੂੰ ਘੁਲ ਮਿਲ ਸਕੇ ਤੇ ਪਤਾ ਲੱਗ ਸਕੇ।
ਤੁਹਾਡੇ ਡਿਪਾਰਟਮੈਂਟ ਵੱਲੋਂ ਬੱਚਿਆਂ ਨੂੰ ਅ, ਜਿਹੜਾ ਆ ਅ, ਕਿਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਆ ਜਾਣਕਾਰੀ ਦੇਣ ਵਾਸਤੇ?
ਹੁਣ ਹਾਲ ਫਿਲਹਾਲ ਮੇਰਾ ਜਿਹੜਾ ਸੇਫ ਸਕੂਲ ਵਾਨ ਪਾਲਿਸੀਆਂ ਚੱਲ ਰਹੀਆਂ ਹੈਗੀਆਂ, ਸਕੂਲੀ ਬੱਸਾਂ ਦੇ ਉੱਤੇ ਲਗਾਤਾਰ ਚਲਾਨ ਕੱਟ ਕੇ ਉਹਨਾਂ ਬੱਸਾਂ ਨੂੰ ਦਰੁਸਤ ਕਰਾਇਆ ਜਾ ਰਿਹਾ ਹੈਗਾ, ਜਿਹੜੀ ਕਮੀਆਂ ਉਹ ਪੂਰੀਆਂ ਕਰਾਈਆਂ ਜਾਂਦੀਆਂ। ਉਸੇ ਤੋਂ ਇਲਾਵਾ ਕਿਸੇ ਬੱਚੇ ਨੂੰ ਸਾਡੀ ਕਾਉਂਸਲਿੰਗ ਦੀ ਲੋੜ ਹੈਗੀ ਤਾਂ ਸਾਡੇ ਡਿਪਾਰਟਮੈਂਟ ਆਫ ਕਾਉਂਸਲਰ ਵੱਲੋਂ ਕਾਉਂਸਲਿੰਗ ਦਿੱਤੀ ਜਾਂਦੀ ਹੈਗੀ ਹੈ। ਕੋਈ ਹੋਰ ਪ੍ਰੋਟੈਕਸ਼ਨ ਦੀ ਲੋੜ ਹੈ ਤਾਂ ਸਾਨੂੰ ਤੁਰੰਤ ਹੈਲਥ, ਐਜੂਕੇਸ਼ਨ, ਪੁਲਿਸ ਡਿਪਾਰਟਮੈਂਟ, ਜਿੱਥੇ ਵੀ ਸਾਡੀ ਲੋੜ ਹੈ, ਅਸੀਂ ਉੱਥੇ ਮੌਕੇ ਤੇ ਪਹੁੰਚਦੇ ਹਾਂ।